ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ Palwinder Kaur. ਅੱਜ ਅਸੀਂ ਹਰੀਆਂ ਮਿਰਚਾਂ ਤੇ ਨਿੰਬੂ ਦਾ ਅਚਾਰ ਬਣਾਵਾਂਗੇ ਤੇ ਹਰੀਆਂ ਮਿਰਚਾਂ ਨੂੰ ਅਸੀਂ ਕੱਟ ਕੇ ਪਾਵਾਂਗੇ ਤੇ ਨਿੰਬੂ ਦੇ ਅਸੀਂ ਚਾਰ ਹਿੱਸੇ ਕੱਟ ਕੇ ਛੋਟੇ ਛੋਟੇ ਪੀਸ ਕਰ ਲਵਾਂਗੇ। ਤੇ ਸਭ ਤੋਂ ਪਹਿਲਾਂ ਅਸੀਂ ਇਹਨਾਂ ਨੂੰ ਧੋ ਕੇ ਸਾਫ਼ ਕਰ ਲਿਆ ਸੀ। ਇਹਨਾਂ ਦੇ ਵਿੱਚ ਪਾਣੀ ਬਿਲਕੁਲ ਨਹੀਂ ਗਾ ਰਹਿਣਾ ਚਾਹੀਦਾ ਵੀ ਸੁੱਕੇ ਹੋਣੇ ਚਾਹੀਦੇ ਮਿਰਚਾਂ, ਨਿੰਬੂ। ਤੇ ਸਭ ਤੋਂ ਪਹਿਲਾਂ ਤੁਸੀਂ ਵੀਡੀਓ ਵੇਖਣ ਤੋਂ ਪਹਿਲਾਂ ਮੇਰੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ। ਤੇ ਹੁਣ ਅਸੀਂ ਮਿਰਚਾਂ ਦੀਆਂ ਡੰਡੀਆਂ ਨੂੰ ਲਾਹ ਦੇਵਾਂਗੇ ਤੇ ਨਾਲੋਂ ਨਾਲ ਮੈਂ ਮਿਰਚਾਂ ਡੰਡੀਆਂ ਲਾਹ ਕੇ ਅਸੀਂ ਇਹਨਾਂ ਨੂੰ ਕੱਟੀ ਜਾਵਾਂਗੇ। ਤੇ ਅੱਜ ਅਸੀਂ ਅਚਾਰ ਬਣਾਵਾਂਗੇ ਛੋਟੇ ਛੋਟੀਆਂ ਮਿਰਚਾਂ ਨੂੰ ਕੱਟ ਕੇ। ਅੱਜ ਜਦੋਂ ਆਪਾਂ ਰੋਟੀ 'ਚ ਅਚਾਰ ਲੈਂਦੇ ਹਾਂ ਤੇ ਫਿਰ ਆਪਾਂ ਵੱਡੀ ਮਿਰਚ ਕਿਸੇ ਵੇਲੇ ਨਹੀਂ ਵੀ ਖਾ ਸਕਦੇ ਤੇ ਛੋਟੀ ਮਿਰਚ ਹੋਏਗੀ ਤੇ ਅਸੀਂ ਇਹ ਸਾਡੀ ਵੇਸਟ ਨਾ ਹੋਏਗੀ, ਤੇ ਇਸ ਕਰਕੇ ਅਸੀਂ ਇਹ ਛੋਟੀਆਂ ਮਿਰਚਾਂ ਕੱਟਾਂਗੇ। ਤੇ ਛੋਟੀਆਂ ਮਿਰਚਾਂ ਅਚਾਰ ਵਿੱਚ ਬਹੁਤ ਜ਼ਿਆਦੀਆਂ ਵਧੀਆ ਲੱਗਦੀਆਂ ਆ। ਤੇ ਐਡੇ ਸਾਈਜ਼ ਦੀਆਂ ਅਸੀਂ ਮਿਰਚਾਂ ਕੱਟ ਕੇ ਰੱਖ ਲਾਂਗੇ ਸਾਰੀਆਂ। ਐਡੇ ਐਡੇ ਸਾਈਜ਼ ਦੀਆਂ ਮਿਰਚਾਂ ਕੱਟ ਲਵਾਂਗੀ ਮੈਂ। ਮਿਰਚਾਂ ਨੂੰ, ਨਿੰਬੂਆਂ ਨੂੰ ਵੀ ਅਸੀਂ ਕੱਟ ਲਿਆ ਤੇ ਨਿੰਬੂ ਲਏ ਅਸੀਂ ਕਾਗਜ਼ੀ। ਤੇ ਇਹ ਨਿੰਬੂਆਂ ਦਾ ਜਿਹੜਾ ਛਿਲਕਾ ਬਹੁਤ ਵਧੀਆ ਨਰਮ ਤੇ ਪਤਲਾ ਨਿੰਬੂਆਂ ਦਾ ਛਿਲਕਾ ਹੁੰਦਾ ਤੇ ਬਹੁਤ ਵਧੀਆ ਇਹ ਕੱਟਣ 'ਚ ਆਸਾਨੀ ਹੋ ਜਾਂਦੀ ਹੈ। ਤੇ ਨਿੰਬੂਆਂ ਨੂੰ ਮੈਂ ਨਿੱਕੇ ਨਿੱਕੇ ਪੀਸਾਂ ਵਿੱਚ ਕੱਟ ਲਿਆ ਸੀ ਤੇ ਬੀਜ ਵੀ ਅਸੀਂ ਨਾਲੋਂ ਨਾਲ ਇਹਨਾਂ ਦੇ ਕੱਢ ਦਿੱਤੇ ਸੀ। ਇੱਥੇ ਮੈਂ ਸਾਰੇ ਨਿੰਬੂਆਂ ਨੂੰ ਕੱਟ ਲਵਾਂਗੀ। ਤੇ ਵੀਡੀਓ ਨੂੰ ਜ਼ਰੂਰ ਲਾਈਕ ਕਰਿਆ ਕਰੋ ਵੀ, ਜੇ ਤੁਸੀਂ ਪਹਿਲੀ ਵਾਰੀ ਆਏ ਵੀਡੀਓ ਦੇਖਦੇ ਤੇ ਕਮੈਂਟ ਜ਼ਰੂਰ ਕਰਿਆ ਕਰੋ ਵੀ। ਇੱਥੇ ਅਸੀਂ ਨਿੰਬੂ ਨੂੰ ਤੇ ਮਿਰਚਾਂ ਨੂੰ ਕੱਟ ਲਿਆ ਸੀ ਤੇ ਹੁਣ ਅਸੀਂ ਮਸਾਲੇ ਨੂੰ ਤਿਆਰੀ ਕਰਾਂਗੇ ਉਹਦੇ। ਪੈਨ ਦੇ ਵਿੱਚ ਪਾ ਦੇਵਾਂਗੇ ਸਾਬਤ ਧਨੀਆ, ਜੀਰਾ ਪਾ ਦੇਵਾਂਗੇ। ਮੈਂ ਇੱਕ ਇੱਕ ਵੱਡਾ ਚਮਚਾ ਸਾਰਾ ਸਮਾਨ ਲਵਾਂਗੀ ਸਾਬਤ ਧਨੀਏ ਦਾ, ਜੀਰੇ ਦਾ। ਇੱਕ ਚਮਚਾ ਪਾਵਾਂਗੇ ਆਪਾਂ ਸੌਂਫ ਦਾ, ਪੀਲੀ ਸਰੋਂ, ਕਾਲੀ ਸਰੋਂ, ਆਪਣੇ ਕੋਲ ਜਿਹੜੀ ਵੀ ਜਾਂ ਪੀਲੀ ਸਰੋਂ ਹੋਵੇ, ਕਾਲੀ ਸਰੋਂ ਹੋਵੇ, ਅਸੀਂ ਦੋਨਾਂ ਚੋਂ ਇੱਕ ਲੈ ਸਕਦੇ ਹਾਂ। ਇੱਥੇ ਲਿਆ ਸੀ ਮੈਂ ਅੱਧਾ ਚਮਚਾ ਮੇਥਰਿਆਂ ਦਾ।
ਇੱਕ ਚਮਚਾ ਹੀ ਕਾਲੀ ਮਿਰਚ ਸਾਬਤ, ਇੱਕ ਚਮਚਾ ਹੀ ਅਸੀਂ ਜਵੈਣ ਦਾ ਪਾ ਦਿੱਤਾ ਸੀ। ਤੇ ਮਸਾਲੇ ਆਪਾਂ ਜਿੰਨੇ ਵੀ ਆਪਣੇ ਕੋਲ ਕੁਆਂਟਿਟੀ ਹੋਵੇ ਆਪਣੇ ਨਿੰਬੂ ਨਿੰਬੂ ਮਿਰਚਾਂ ਦੀ, ਤੇ ਉਹਦੇ ਹਿਸਾਬ ਨਾਲ ਅਸੀਂ ਮਸਾਲੇ ਲੈ ਸਕਦੇ ਹਾਂ। ਤੇ ਮਸਾਲੇ ਜਿੰਨਾ ਵੀ ਆਪਣਾ ਵੱਧ ਘੱਟ ਆਪਾਂ ਅਚਾਰ ਪਾਉਣਾ ਹੋਵੇ, ਉਹਦੇ ਹਿਸਾਬ ਨਾਲ ਆਪਾਂ ਮਸਾਲੇ ਓਨੇ ਲਵਾਂਗੇ। ਤੇ ਆਪਾਂ ਨਿੰਬੂ ਮਿਰਚਾਂ ਥੋੜ੍ਹੀਆਂ ਲਈਆਂ ਸੀ, ਇਸ ਕਰਕੇ ਅਸੀਂ ਮਸਾਲਾ ਇੰਨਾ ਨਾ ਇੱਕ ਇੱਕ ਚਮਚਾ ਪਾਇਆ ਸੀ। ਤੇ ਹੁਣ ਅਸੀਂ ਡਕਸਨ ਨੂੰ ਚਲਾ ਦੇਵਾਂਗੇ ਤੇ ਮਸਾਲੇ ਨੂੰ ਅਸੀਂ ਇਹਨਾਂ ਦੀ ਨਮੀ ਮਾਰ ਦਾਂਗੇ ਅਸੀਂ ਭੁੰਨ ਕੇ। ਇਹ ਮਸਾਲੇ ਜਿਹੜੇ ਅਚਾਰ ਵਿੱਚ ਭੁੰਨ ਕੇ ਪਾਉਣੇ ਚਾਹੀਦੇ ਤੇ ਟੇਸਟ ਵੀ ਬਹੁਤ ਵਧੀਆ ਆਉਂਦਾ ਭੁੰਨੇ ਹੋਏ ਮਸਾਲਿਆਂ ਦਾ। ਤੇ ਇਹਨਾਂ ਨੂੰ ਅਸੀਂ ਚਾਰ ਪੰਜ ਮਿੰਟ ਵਾਸਤੇ ਭੁੰਨ ਲਵਾਂਗੇ। ਮਸਾਲਿਆਂ ਦੀ ਚਟਕਣ ਦੀ ਆਵਾਜ਼ ਆ ਗਈ, ਮਸਾਲੇ ਭੁੰਨ ਕੇ ਤਿਆਰ ਹੋ ਗਏ ਆ। ਮਸਾਲਿਆਂ ਨੂੰ ਹੁਣ ਅਸੀਂ ਠੰਡਾ ਕਰ ਲਵਾਂਗੇ। ਮਸਾਲੇ ਨੂੰ ਅਸੀਂ ਪਲੇਟ ਵਿੱਚ ਪਾ ਕੇ ਤੇ ਇਹਨੂੰ ਅਸੀਂ ਠੰਡਾ ਕਰਕੇ ਤੇ ਇਹਨੂੰ ਅਸੀਂ ਦਰਦਰਾ ਜਿਹਾ ਹੀ ਇਹਨੂੰ ਪੀਵਾਂਗੇ। ਮਸਾਲੇ ਨੂੰ ਹੁਣ ਅਸੀਂ ਮਿਕਸੀ ਜੱਗ ਵਿੱਚ ਪਾ ਕੇ ਤੇ ਇਹਨੂੰ ਆਪਾਂ ਗ੍ਰਾਈਂਡ ਕਰ ਲਵਾਂਗੇ। ਜ਼ਿਆਦਾ ਅਸੀਂ ਬਰੀਕ ਨਹੀਂ ਕਰਨਾਗੇ, ਦਰਦਰਾ ਜਿਹਾ ਰੱਖਾਂਗੇ। ਮਸਾਲੇ ਨੂੰ ਅਸੀਂ ਪੀਹ ਲਿਆ ਸੀ ਤੇ ਮਸਾਲਾ ਅਸੀਂ ਜ਼ਿਆਦਾ ਬਰੀਕ ਨਹੀਂ ਗਾ ਕੀਤਾ ਤੇ ਮਸਾਲਾ ਥੋੜ੍ਹਾ ਜਿਹਾ ਆਪਾਂ ਦਰਫੜ ਜਿਹਾ ਕਰਕੇ ਰੱਖਣਾ ਸੀ। ਹੁਣ ਅਸੀਂ ਇੱਕ ਕਟੋਰੀ ਵਿੱਚ ਨਮਕ ਪਾ ਦੇਵਾਂਗੇ। ਦੋ ਚਮਚੇ ਆਪਾਂ ਵਾਈਟ ਨਮਕ ਲਿਆ ਸੀ। ਅੱਧਾ ਕੁ ਚਮਚ ਲਵਾਂਗੇ ਆਪਾਂ ਕਾਲਾ ਨਮਕ। ਕਾਲੇ ਨਮਕ ਨਾਲ ਬਹੁਤ ਵਧੀਆ ਅਚਾਰ ਦੇ ਵਿੱਚ ਟੇਸਟ ਆਉਂਦਾ ਹੈ। ਚਮਚ ਪਾਵਾਂਗੇ ਆਪਾਂ ਕਲਰ ਵਾਲੀ ਮਿਰਚ, ਦੇਗੀ ਮਿਰਚ। ਕਾਲੀ ਮਿਰਚ ਜਿਹੜੀ ਇਹ ਕੌੜੀ ਨਹੀਂ ਹੁੰਦੀ, ਇਹਦਾ ਕਲਰ ਹੀ ਬਹੁਤ ਵਧੀਆ ਆਉਂਦਾ ਆ। ਤੇ ਇੱਥੇ ਪਾ ਦੇਵਾਂਗੇ ਆਪਾਂ ਕਲੌਂਜੀ ਇੱਕ ਚਮਚਾ। ਪਾਵਾਂਗੇ ਆਪਾਂ ਹਿੰਗ, ਹਿੰਗ ਦਾ ਟੇਸਟ ਵੀ ਬਹੁਤ ਵਧੀਆ ਆਏਗਾ। ਤੇ ਹੁਣ ਅਸੀਂ ਪਾ ਦੇਵਾਂਗੇ ਅੱਧਾ ਚਮਚਾ ਆਪਾਂ ਪਾਵਾਂਗੇ ਹਲਦੀ ਪਾਊਡਰ। ਹੁਣ ਅਸੀਂ ਬੋਲ ਦੇ ਵਿੱਚ ਜਿਹੜਾ ਆਪਾਂ ਨਿੰਬੂ ਮਿਰਚਾਂ ਕੱਟ ਕੇ ਰੱਖੀਆਂ ਸੀ, ਉਹਨਾਂ ਨੂੰ ਇਹਦੇ ਵਿੱਚ ਪਾ ਦੇਵਾਂਗੇ ਤੇ ਮਸਾਲੇ ਪਾ ਦੇਵਾਂਗੇ ਉਸ ਤੋਂ ਬਾਅਦ। ਹੁਣ ਅਸੀਂ ਪਾ ਦੇਵਾਂਗੇ ਇਹਦੇ ਵਿੱਚ ਮਸਾਲੇ, ਤੇ ਜਿਹੜਾ ਅਸੀਂ ਮਸਾਲੇ ਨੂੰ ਆਪਾਂ ਪੀਸ ਕੇ ਰੱਖਿਆ ਸੀ ਉਹ ਵੀ ਪਾ ਦੇਵਾਂਗੇ। ਤੇ ਹੁਣ ਅਸੀਂ ਮਸਾਲੇ ਪਾ ਕੇ ਇਹਨਾਂ ਨਿੰਬੂ ਮਿਰਚਾਂ ਦੇ ਵਿੱਚ ਆਪਾਂ ਬਹੁਤ ਵਧੀਆ ਤਰੀਕੇ ਨਾਲ ਇਹਨੂੰ ਮਿਕਸ ਕਰਾਂਗੇ।
ਤੇ ਤੁਸੀਂ ਇੱਕ ਵਾਰੀ ਮੇਰੇ ਤਰੀਕੇ ਦਾ ਅਚਾਰ ਬਣਾ ਕੇ ਤੁਸੀਂ ਖਾ ਲਿਆ ਤੇ ਤੁਸੀਂ ਬਾਰ-ਬਾਰ ਇਹ ਵਾਲਾ ਅਚਾਰ ਬਣਾਓਗੇ। ਬਹੁਤ ਟੇਸਟ ਅਚਾਰ ਬਣੇਗਾ ਤੇ ਖਰਾਬ ਵੀ ਨਹੀਂ ਗਾ ਹੁੰਦਾ ਵੀ। ਤੇ ਇਹ ਸਾਡਾ ਅਚਾਰ ਜਦੋਂ ਵੀ ਖਤਮ ਹੋ ਜੇ, ਅਸੀਂ ਉਦੋਂ ਹੀ ਬਣਾ ਕੇ ਰੱਖ ਲੈਂਦੇ ਆ ਕੰਟੇਨਰ ਵਿੱਚ ਪਾ ਕੇ। ਤੇ ਬਹੁਤ ਵਧੀਆ ਇਹ ਅਚਾਰ ਟੇਸਟ ਲੱਗਦਾ ਹੈ। ਅਚਾਰ ਨੂੰ ਮਿਕਸ ਕਰ ਲਿਆ ਸੀ ਤੇ ਇੱਥੇ ਅਸੀਂ ਤੇਲ ਗਰਮ ਕਰਕੇ ਠੰਡਾ ਕਰ ਲਿਆ ਸੀ ਤੇ ਹੁਣ ਅਸੀਂ ਇਹਦੇ ਵਿੱਚ ਤੇਲ ਪਾ ਦੇਵਾਂਗੇ। ਤੇ ਉੱਪਰ ਆਪਾਂ ਥੋੜਾ ਜਿਹਾ ਇਹਦੇ ਵਿੱਚ ਸਿਰਕਾ ਪਾਵਾਂਗੇ। ਸਿਰਕਾ ਪਾਉਣ ਨਾਲ ਵੀ ਅਚਾਰ ਜਿਹੜਾ ਉਹ ਕਦੀ ਖਰਾਬ ਨਹੀਂ ਗਾ ਹੋਏਗੇ। ਅਚਾਰ ਨੂੰ ਅਸੀਂ ਮਿਕਸ ਕਰ ਲਿਆ ਸੀ ਤੇ ਅਚਾਰ ਦੇ ਉੱਪਰ ਤੁਸੀਂ ਦੇਖ ਸਕਦੇ ਬਹੁਤ ਵਧੀਆ ਸ਼ਾਈਨਿੰਗ ਆ ਗਈ ਹੈ ਅਚਾਰ ਦੇ ਵਿੱਚ। ਤੇ ਅਚਾਰ ਜਿਹੜਾ ਬਹੁਤ ਵਧੀਆ ਅਚਾਰ ਬਣ ਕੇ ਤਿਆਰ ਹੋਇਆ ਹੈ। ਤੇ ਹੁਣ ਅਸੀਂ ਇਹਨੂੰ ਇੱਕ ਕੰਟੇਨਰ ਵਿੱਚ ਪਾ ਦੇਵਾਂਗੇ। ਤੇ ਬਹੁਤ ਜ਼ਿਆਦਾ ਇਹ ਰੋਟੀ ਪਰੌਂਠੇ ਨਾਲ ਟੇਸਟ ਲੱਗੇਗਾ, ਸਾਰਿਆਂ ਨੂੰ ਬਹੁਤ ਜ਼ਿਆਦਾ ਇਹ ਅਚਾਰ ਪਸੰਦ ਆਏਗਾ। ਤੇ ਜੇ ਤੁਹਾਨੂੰ ਮੇਰੇ ਅਚਾਰ ਬਣਾਉਣ ਦਾ ਤਰੀਕਾ ਵਧੀਆ ਲੱਗਾ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਬੈਲ ਦਾ ਬਟਨ ਦਬਾਉਣਾ ਨਾ ਭੁੱਲਿਆ ਕਰੋ ਵੀ। ਅਚਾਰ ਨੂੰ ਅਸੀਂ ਕੰਟੇਨਰ ਵਿੱਚ ਪਾਤਾ ਸੀ ਤੇ ਅਚਾਰ ਤੁਸੀਂ ਦੇਖ ਸਕਦੇ ਹੋ ਜੋ ਬਹੁਤ ਵਧੀਆ ਅਚਾਰ ਬਣ ਕੇ ਤਿਆਰ ਹੋ ਗਿਆ ਹੈ। ਤੇ ਹੁਣ ਅਸੀਂ ਇਹਨੂੰ ਇਹਦਾ ਧੁੱਪ ਦੋ ਤਿੰਨ ਧੁੱਪ ਲਵਾ ਦੇਵਾਂਗੇ ਅਚਾਰ ਨੂੰ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।